ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ IK ONKAR SEWA SOCIETY ਪਿੰਡ ਜੌਹਲ ਤੋਂ। ਅੱਜ ਮੈਂ ਯੂਨਿਟੀ ਕੇਅਰ ਕ੍ਰਿਟੀਕਲ ਹਸਪੀਟਲ ਜਲੰਧਰ ਵਿਖੇ ਖੜਾ ਸੀ, ਜਿੱਥੇ ਮੈਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਸ਼ੇਅਰ ਕੀਤੀ ਕਿ ਆ ਭੈਣ ਜੀ ਫੂਲਾ ਦੇਵੀ ਹੈਗੇ ਜਿਹੜੇ ਮੇਰੇ ਨਾਲ, ਤੇ ਜਿਨ੍ਹਾਂ ਦੀ ਉਮਰ ਕਰੀਬ 35 ਸਾਲ ਹੈਗੀ, ਤੇ ਜਿਹੜੇ ਇਹਨਾਂ ਦੇ ਘਰ ਵਾਲਾ ਜਿਹੜਾ ਹੈਗਾ ਤੇ ਉਹ ਸ਼ਰਾਬ ਵਗੈਰਾ ਪੀਂਦਾ ਸੀਗਾ, ਤੇ ਜਿਹੜਾ ਲੜਾਈ ਝਗੜਾ ਕਰਕੇ ਵੀ ਜਿਹੜਾ ਲੱਤ ਦੇ ਉੱਪਰ ਨਾ ਰੋੜਾ ਮਾਰ ਕੇ ਜਿਹੜੀ ਸੀਗੀ ਉਹ ਹੱਡੀ ਲੱਤ ਦੀ ਜਿਹੜੀ ਟੁੱਟ ਗਈ ਸੀਗੀ। ਤੇ ਕਿਉਂਕਿ ਮਿਹਨਤ ਮਜ਼ਦੂਰੀ ਕਰਦਾ ਪਰਿਵਾਰ ਜਿਹੜਾ, ਪੈਸੇ ਨਾ ਹੋਣ ਕਰਕੇ ਜਿਹੜਾ ਨਾ ਹੋਣਾ ਨਾ ਆਪਰੇਸ਼ਨ ਨਹੀਂ ਹੋ ਪਾ ਰਿਹਾ ਸੀਗਾ। ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਤੇ ਵਾਹਿਗੁਰੂ ਕਿਰਪਾ ਨਾਲ ਜਿਨ੍ਹਾਂ ਨੂੰ ਅਸੀਂ ਹਸਪੀਟਲ ਦੇ ਵਿੱਚ ਦਾਖਲ ਕਰਵਾਤਾ ਆ। ਤੇ ਬਾਕੀ ਸਾਰੇ ਅਰਦਾਸ ਕਰੋ। ਇੱਕ ਬਹੁਤ ਵੱਡੀ ਹੋਰ ਵੀ ਪ੍ਰੋਬਲਮ ਹੈਗੀ, ਕਿਉਂਕਿ ਇਹ ਭੈਣ ਜਿਹੜੀ ਹੈਗੀ ਹੈ HIV ਪੀੜਤ ਵੀ ਹੈਗੇ ਆ। ਪਰ ਸਾਡਾ ਜਿਹੜਾ ਇਨਸਾਨੀ ਤੌਰ ਤੇ ਫਰਜ਼ ਬਣਦਾ ਕਿ ਆਪਾਂ ਜਿੰਨਾ ਹੋ ਸਕਦਾ, ਕਿਉਂਕਿ ਉਹ ਵੀ ਇਹਨਾਂ ਦੇ ਘਰ ਵਾਲੇ ਦੀ ਵਜ੍ਹਾ ਕਰਕੇ ਸਾਰਾ ਕੁਛ ਜਿਹੜੀ ਨੌਬਤ ਇੱਥੇ ਤੱਕ ਪਹੁੰਚੀ ਆ। ਤੇ ਫਿਰ ਵੀ ਆਪਣਾ ਮਿਹਨਤ ਮਜ਼ਦੂਰੀ ਕਰਕੇ ਜਿਹੜਾ ਆਪਣਾ ਗੁਜ਼ਾਰਾ ਕਰਦੇ ਸੀਗੇ। ਤੇ ਬਾਕੀ 6 ਮਹੀਨੇ ਤੋਂ ਇਲਾਜ ਨਹੀਂ ਹੋ ਪਾ ਰਿਹਾ ਸੀ, ਤਾਂ ਆਪਰੇਸ਼ਨ ਰੁਕਿਆ ਹੋਇਆ ਸੀਗਾ। ਐਕਸਰੇ ਦੀ ਫੋਟੋ ਮੈਂ ਨਾਲ ਸ਼ੇਅਰ ਕਰ ਦਾਂਗਾ, ਲੱਤ ਦੀ ਹੱਡੀ ਜਿਹੜੀ ਟੁੱਟੀ ਹੋਈ ਉਹ ਆ। ਤੇ ਬਾਕੀ ਜਿੰਨੀ ਵੀ ਹੋ ਸਕਦੀ ਆ ਆਪਾਂ ਇਹ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਾਂਗੇ। ਤੇ ਫਿਰ ਤੋਂ ਇੱਕ ਵਾਰ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਹਰੇਕ ਵੀਰ ਭੈਣ ਦਾ ਜਿਹੜਾ ਤੁਸੀਂ ਆਪਣੀ ਨੇਕ ਕਮਾਈ ਦੇ ਵਿੱਚੋਂ ਸਾਡੀ ਸੁਸਾਇਟੀ ਨੂੰ ਸੇਵਾ ਭੇਜਦੇ ਆ। ਤੇ ਤੁਹਾਡੀ ਭੇਜੀ ਹੋਈ ਸੇਵਾ ਨਾਲ ਅੱਜ ਇਹ ਭੈਣ ਦਾ ਆਪਰੇਸ਼ਨ ਹੋਣਾ ਆ, ਤੇ ਜਿਹੜੀ 6 ਮਹੀਨੇ ਤੋਂ ਲਗਾਤਾਰ ਜਿਹੜੀ 6-7 ਮਹੀਨੇ ਤੋਂ ਬੈੱਡ ਦੇ ਉੱਪਰ ਹੈਗੀ ਆ। ਤੇ ਅੱਜ ਇਹਨਾਂ ਦਾ ਆਪਾਂ ਹਸਪੀਟਲ ਦੀ ਜਿਹੜੀ ਉਹ ਫੀਸ ਜਮ੍ਹਾਂ ਕਰਵਾਤੀ ਆ। ਬਾਕੀ ਜਿੰਨੀ ਵੀ ਹੋ ਸਕੀ ਪਰਿਵਾਰ ਦੀ ਆਪਾਂ ਮਦਦ ਕਰਾਂਗੇ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।